ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮੈਂ ਨਾ ਅੱਜ ਤੁਹਾਡੇ ਸਾਹਮਣੇ ਵੀ ਗੀਤ ਪੇਸ਼ ਕਰਨ ਜਾ ਰਹੀ ਹਾਂ ਸੱਸੀ ਤੇ ਪੁੰਨਾ ਪੁੰਨੂ ਦਾ। ਤੁਸੀਂ ਸੱਸੀ ਪੁੰਨੂ ਦਾ ਗੀਤ ਸੁਣਿਆ ਤਾਂ ਹੋਇਆ ਪਹਿਲਾਂ ਬ- ਬ- ਬਹੁਤ ਵਾਰ, ਪਰ ਇਹ ਕੁਝ ਹਟ ਕੇ ਦੇ ਟੱਪੇ ਨੇ ਜਿਹੜੇ ਜੇ ਜਿਨ੍ਹਾਂ ਵਿੱਚ ਜਿੱਦਾਂ ਤੁਸੀਂ ਪੁਰਾਣੇ ਚ ਸੁਣਦੇ ਸੀ ਵੀ ਸੱਸੀ ਦੀ ਮਾਂ ਉਹਨੂੰ ਕਹਿੰਦੀ ਵੀ ਤੂੰ ਉੱਠ ਤੇ ਚਰਖੇ ਦੀ ਸਾਰ ਲੈ ਤੇ ਪੁੰਨੂ ਵਰਗੀਆਂ ਸੂਰਤਾਂ ਮੈਂ ਤੈਨੂੰ ਹਜ਼ਾਰ ਲੈ ਦਿਆਂਗੀ। ਤੇ ਅੱਗੋਂ ਸੱਸੀ ਕਹਿੰਦੀ ਏ ਵੀ ਮਾਂ, ਪੁੰਨੂ ਵਰਗੀਆਂ ਸੂਰਤਾਂ ਜੱਗ ਤੇ ਦੋ ਜਾਂ ਚਾਰ ਨਹੀਂ ਮਿਲਦੀਆਂ। ਤੇ ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਕੁਝ ਅਲੱਗ ਜਿਹੇ ਟੱਪੇ ਪੇਸ਼ ਕਰਨ ਜਾ ਰਹੀ ਹਾਂ ਵੀ ਜਿਸ ਤਰ੍ਹਾਂ ਕੋਈ ਆ ਕੇ ਅਹ, ਸੱਸੀ ਨੂੰ ਦੱਸਦਾ ਏ ਵੀ ਤੇਰੇ ਚੋਰੀ ਹੋ ਗਈ ਏ ਤੇ ਲੋਕੀ ਤੇਰਾ ਮਾਲ ਖਜ਼ਾਨਾ ਲੁੱਟ ਕੇ ਲੈ ਗਏ ਨੇ ਤੇ ਸੱਸੀ ਪੁੰਨੂ ਨੂੰ ਬੰਨ੍ਹ ਕੇ ਲੈ ਗਏ ਨੇ। ਤੇ ਅੱਗੋਂ ਕਹਿੰਦੀ ਏ ਵੀ ਮੇਰਾ ਸਾਰਾ ਮਾਲ ਖਜ਼ਾਨਾ ਤੁਸੀਂ ਰੱਖ ਲਓ ਤੇ ਪੁੰਨੂ ਨੂੰ ਮੇਰੇ ਨੂੰ ਛੱਡ ਦਿਓ। ਤੇ ਲਓ ਜੀ, ਅੱਗੋਂ ਪੇਸ਼ ਹੈ ਅਗਲਾ ਹਿੱਸਾ ਸੱਸੀ ਪੁੰਨੂ ਦੇ ਗੀਤ ਦਾ। ਤੇ ਲਓ ਜੀ, ਤੁਸੀਂ ਆਨੰਦ ਮਾਣੋ ਜੀ। ਅਗਰ ਪਸੰਦ ਆਏ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਤੇ ਧੰਨਵਾਦ ਜੀ। ਸੱਸੀ ਪੁੰਨੂ ਦੋ ਜਣੇ, ਕੋਈ ਮੁਖ ਤੇ ਜ਼ਰਦ ਰੁਮਾਲ ਵੇ। ਸੱਸੀ ਪਾਸਾ ਫੇਰਿਆ, ਕੋਈ ਪੁੰਨੂ ਤਾਂ ਹੈ ਨਹੀਂ ਨਾਲ ਵੇ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੱਸੀ ਤੇਰੇ ਸ਼ਹਿਰ ਮੇਂ ਕੋਈ ਪਈ ਬਲੋਚਾਂ ਤਾੜ ਨੀ, ਮਾਲ ਖਜ਼ਾਨਾ ਲੁੱਟਿਆ ਤੇ ਤੇਰੇ ਪੁੰਨੂ ਨੂੰ ਲੈ ਗਏ ਨਾਲ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ।
ਕੋਈ ਸ਼ੱਕਰ ਪਾਵਾਂ ਸੁੱਕਣੇ, ਲੋਕਾਂ ਪਾਣੇ ਰੋੜ ਨੀ। ਮਾਲ ਖਜ਼ਾਨਾ ਸਭ ਰੱਖੋ, ਮੇਰਾ ਪੁੰਨੂ ਲਿਆਵੋ ਮੋੜ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਓਏ। ਕੋਈ ਸ਼ੱਕਰ ਪਾਵਾਂ ਸੁੱਕਣੇ, ਲੋਕਾਂ ਪਾਣੇ ਜਵਾਰ ਨੀ। ਲੋਕ ਭਲੇ ਕੀ ਜਾਣਦੇ, ਮੇਰੀ ਤੇ ਪੁੰਨੂ ਦੀ ਸਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਓਏ। ਸੁਣ ਵੇ ਬੇਟਾ ਰਾਜਦਾਰ, ਕੋਈ ਐਸੀ ਕੰਧ ਉਸਾਰ ਵੇ, ਵਿੱਚ ਵਿੱਚ ਰੱਖ ਦੇ ਮੋਰੀਆਂ, ਮੈਂ ਪੁੰਨੂ ਦੀ ਵੇਖਾਂ ਚਾਲ ਵੇ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਓਏ। ਜਿੰਨੀ ਰਾਹੀਂ ਤੂੰ ਗਿਓ ਵੇ, ਮੈਂ ਓਨੀ ਰਾਹੀਂ ਜਾਵਦੀ। ਪੈਰ ਤੇਰੇ ਦੀ ਮਿੱਟੜੀ ਵੇ, ਮੈਂ ਮਿਸ਼ਰੀ ਕਰਕੇ ਖਾਵੰਦੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਓਏ। ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ।
ਓਏ। ਉੱਠ ਨੀ ਮਾਏ ਸੁੱਤੀ ਏ, ਤੂੰ ਵੇਖ ਧੀਆਂ ਦੇ ਲੇਖ ਨੀ, ਸੇਜਾਂ ਰਹਿ ਗਈਆਂ ਵਿਛੀਆਂ ਤੇ ਰੰਗਲੇ ਰਹਿ ਗਏ ਖੇਸ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਉੱਠ ਨੀ ਧੀਏ ਸੁੱਤੀਏ, ਤੂੰ ਲੈ ਚਰਖੇ ਦੀ ਸਾਰ ਨੀ, ਪੁੰਨੂ ਵਰਗੀਆਂ ਸੂਰਤਾਂ ਮੈਂ ਤੈਨੂੰ ਲੈ ਦਿਆਂ ਦੋ ਤੇ ਚਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਅੱਗ ਲਾ ਮਾਏ ਪੋਣੀਆਂ, ਮੈਂ ਤੇਰੇ ਚਰਖੇ ਨੂੰ ਦੇਵਾਂ ਸਾੜ ਨੀ, ਪੁੰਨੂ ਵਰਗੀਆਂ ਸੂਰਤਾਂ ਨਾ ਮਿਲਦੀਆਂ ਦੋ ਤੇ ਚਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੱਸੀ ਪੁੰਨੂ ਦੋ ਜਣੇ, ਕੋਈ ਮੁਖ ਤੇ ਜ਼ਰਦ ਰੁਮਾਲ ਵੇ, ਸੱਸੀ ਪਾਸਾ ਫੇਰਿਆ, ਕੋਈ ਪੁੰਨੂ ਤਾਂ ਹੈ ਨਹੀਂ ਨਾਲ ਵੇ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ ਓਏ। ਸੱਸੀ ਸੁੱਤੀ ਨੂੰ ਛੋੜ ਕੇ ਨਾ ਜਾਣਾ।